ਅੰਮ੍ਰਿਤਸਰ ਵਿੱਚ ਕੁੱਲ 5 ਸ਼ਹਿਰੀ ਵਿਧਾਨ ਸਭਾ ਹਲਕੇ ਨੇ ਔਰ ਇਹਨਾਂ ਹਲਕਿਆਂ ਦੀ ਨੁਹਾਰ ਸੁਧਾਰਨ ਵਾਸਤੇ ਹਲਕਾ ਵਾਈਜ਼ ਮੀਟਿੰਗਾਂ ਦਾ ਆਯੋਜਨ ਕੀਤਾ ਜਾ ਰਿਹਾ। ਤਾਂ ਫਿਲਹਾਲ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਜਿੱਥੇ ਕਿ ਵਿਧਾਨ ਸਭਾ ਹਲਕਾ ਪੱਛਮੀ ਦੇ MLA doctor Jasbir Singh Sandhu ਔਰ ਨਾਲ ਕਮਿਸ਼ਨਰ ਕਾਰਪੋਰੇਸ਼ਨ ਗੁਰਪ੍ਰੀਤ ਸਿੰਘ ਔਲਖ ਤੇ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਇਸ ਮੀਟਿੰਗ ਵਿੱਚ ਮੌਜੂਦ ਨੇ, ਕਿਉਂਕਿ ਹਲਕਾ ਪੱਛਮੀ ਦੇ ਵਿਕਾਸ ਕੰਮਾਂ ਬਾਰੇ ਇਸ ਮੀਟਿੰਗ ਵਿੱਚ ਚਰਚਾ ਕੀਤੀ ਜਾ ਰਹੀ ਹੈ। ਕਿੱਥੇ ਕਿੱਥੇ ਕਿਹੜਾ ਕਿਹੜਾ ਕੰਮ ਹੋਣਾ ਹੈ, ਉਸ ਦੇ ਬਾਰੇ ਬਕਾਇਦਾ ਪੂਰਾ ਬਿਊਰਾ ਲਿੱਤਾ ਜਾ ਰਿਹਾ ਹੈ ਤੇ ਨਾਲ ਅਧਿਕਾਰੀਆਂ ਨੂੰ ਨਿਰਦੇਸ਼ ਵੀ ਦਿੱਤੇ ਜਾ ਰਹੇ ਨੇ ਵੀ ਜਿੱਥੇ ਵੀ ਕੋਈ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਉਹ ਪਾਣੀ ਦੀ ਸਮੱਸਿਆ ਹੱਲ ਕੀਤੀ ਜਾਵੇ। ਨਵੇਂ ਟਿਊਬਵੈੱਲ ਤੇ ਟੈਂਡਰ ਵੀ ਲਗਾਏ ਜਾ ਰਹੇ ਨੇ ਔਰ ਨਾਲ ਜੇਕਰ ਕੋਈ ਸੀਵਰੇਜ ਚੋਕ ਹੈ ਤਾਂ ਉੱਥੇ ਵੀ ਜਿਹੜੀ ਕਿ ਸੀਵਰੇਜ ਦੀ ਪ੍ਰਣਾਲੀ ਵਿੱਚ ਸੁਧਾਰ ਲਿਆ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਇੱਥੇ ਨਗਰ ਨਿਗਮ ਅੰਮ੍ਰਿਤਸਰ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਤੇ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਇੱਥੇ ਇਸ ਮੀਟਿੰਗ ਵਿੱਚ ਮੌਜੂਦ ਨੇ। ਗੱਲਬਾਤ ਕੀਤੀ ਜਾ ਰਹੀ ਹੈ। MLA doctor Jasbir Singh Sandhu ਵੱਲੋਂ ਜਿਹੜਾ ਕਿ ਸਾਰਾ ਵੇਰਵਾ ਲਿੱਤਾ ਜਾ ਰਿਹਾ ਹੈ, ਹਲਕੇ ਵਿੱਚ ਕਿਸ ਤਰ੍ਹਾਂ ਵਿਕਾਸ ਤੇ ਹੋਰ ਸੁਧਾਰ ਹੋ ਸਕਦਾ ਹੈ। ਤੇ ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਕਿ ਸਮੁੱਚਾ ਵਿਕਾਸ ਕਰਵਾਉਣ ਵਾਸਤੇ ਵਿਧਾਨ ਸਭਾ ਹਲਕਾ ਵਾਈਜ਼ ਜਿਹੜੀ ਕਿ ਮੀਟਿੰਗਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਅੱਜ ਵਿਧਾਨ ਸਭਾ ਹਲਕਾ ਪੱਛਮੀ ਦੀ ਜਿਹੜੀ ਮੀਟਿੰਗ ਸੀ, ਮੇਰੇ ਨਾਲ MLA doctor Jasbir Singh Sandhu ਨੇ, ਜਿਨ੍ਹਾਂ ਨੇ ਨਗਰ ਨਿਗਮ ਦੇ ਅਮਲੇ ਨਾਲ ਤੇ ਕਾਰਪੋਰੇਸ਼ਨ ਕਮਿਸ਼ਨਰ ਨਾਲ ਜਿਹੜੀ ਮੀਟਿੰਗ ਕੀਤੀ ਹੈ। ਸਰ, ਮੀਟਿੰਗ ਦਾ ਏਜੰਡਾ ਕੀ ਸੀਗਾ?
ਮੀਟਿੰਗ ਦਾ ਏਜੰਡਾ ਜਿਹੜਾ ਸਾਡਾ ਕਾਰਪੋਰੇਸ਼ਨ ਦਫ਼ਤਰ ਵਿੱਚ ਹੋਈ ਮੀਟਿੰਗ ਕਮਿਸ਼ਨਰ ਸਾਹਿਬ ਨਾਲ, ਹੋਰ ਜਿੰਨੇ ਵੈਸਟ ਹਲਕੇ ਦੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜੇ ਕਾਰਪੋਰੇਸ਼ਨ ਨਾਲ ਸੰਬੰਧਿਤ ਆ, ਸਾਰਿਆਂ ਨੂੰ ਇਸ ਮੀਟਿੰਗ 'ਚ ਬੁਲਾਇਆ ਗਿਆ ਤੇ ਸਾਰਿਆਂ ਦੇ ਵੱਲ ਜਿਹੜਾ ਧਿਆਨ ਆ, ਸਾਰਿਆਂ ਦਾ ਧਿਆਨ ਜਿਹੜਾ ਉਹ ਵੈਸਟ ਹਲਕੇ ਦੇ ਵਿਕਾਸ ਦੇ ਰੁਕੇ ਹੋਏ ਕੰਮਾਂ ਵੱਲ ਦਵਾਇਆ ਗਿਆ। ਇਹ ਕੰਮ ਜਿਹੜੇ ਜ਼ਰੂਰੀ ਸੀ, ਕਿਉਂਕਿ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮਸਲਾ ਉਹ ਸਫਾਈ ਦਾ ਸੀ, ਗਾਰਬੇਜ ਲਿਫਟਿੰਗ ਦਾ, ਸੀਵਰੇਜ ਦਾ, ਗੰਦੇ ਪਾਣੀ ਦਾ ਤੇ ਹੋਰ ਵੀ ਜਿਹੜੀਆਂ ਕਈ ਇਹੋ ਜਿਹੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਲੋਕਾਂ ਨੂੰ ਪ੍ਰੋਬਲਮ ਆਈਆਂ, ਉਹਨਾਂ ਨੂੰ ਸੋਲਵ ਕਰਨ ਵਾਸਤੇ ਅੱਜ ਕਮਿਸ਼ਨਰ ਸਾਹਿਬ ਦੇ ਨਾਲ ਮੀਟਿੰਗ ਕੀਤੀ ਗਈ ਕਮਿਸ਼ਨਰ ਆਫਿਸ 'ਚ। ਸੋ ਮੈਂ ਕਾਫੀ ਜ਼ਿਆਦਾ ਸੰਤੁਸ਼ਟ ਹਾਂ ਕਿ ਮੀਟਿੰਗ ਜਿਹੜੀ ਸਾਡੀ ਉਹ ਪੋਜ਼ੀਟਿਵ ਹੋਈ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਮਿਸ਼ਨਰ ਸਾਹਿਬ ਨੇ ਵੀ ਤੇ ਸਟਾਫ ਨੇ ਵੀ ਇਹ ਭਰੋਸਾ ਦਿੱਤਾ ਕਿ ਜਿਹੜੀਆਂ ਜਿਹੜੀਆਂ ਪ੍ਰੋਬਲਮ ਅਸੀਂ ਫੇਸ ਕਰਨ ਵਾਸਤੇ ਆਈਆਂ ਪਿਛਲੇ ਦਿਨਾਂ 'ਚ, ਉਹ ਆਉਣ ਵਾਲੇ ਦਿਨਾਂ ਵਿੱਚ ਫੇਸ ਨਹੀਂ ਹੋਣਗੀਆਂ।
ਸਰ, ਮੁੱਢਲੇ ਸਹੂਲਤਾਂ ਤੋਂ ਲੋਕ ਵਾਂਝੇ ਨਜ਼ਰ ਆਉਂਦੇ ਨੇ, ਜਿਵੇਂ ਤੁਸੀਂ ਕਿਹਾ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ, ਪੀਣ ਵਾਲਾ ਸਾਫ਼ ਪਾਣੀ ਵੀ ਨਹੀਂ ਲੋਕਾਂ ਨੂੰ ਮਿਲ ਪਾ ਰਿਹਾ ਔਰ ਜਿਹੜੇ ਕਿ ਸੀਵਰੇਜ ਵੀ ਬਹੁਤ ਜ਼ਿਆਦਾ ਚੋਕ ਤੇ। ਜੇ ਗੱਲ ਕਰ ਲਈਏ ਤੁਹਾਡੇ ਇਲਾਕੇ ਦੀ, ਹਲਕੇ ਛੇਹਰਟੇ ਦੀ ਗੱਲ ਕਰ ਲਈਏ ਤਾਂ ਉੱਥੇ ਬਹੁਤ ਸਾਰੀ ਬਿਮਾਰੀ ਵੀ ਰਹੀ ਹੈ ਪਿਛਲੇ ਦਿਨਾਂ ਅੰਦਰ।
ਵੇਖੋ, ਅੱਗੇ ਨੂੰ ਸਿਸਟਮ ਜਿਹੜਾ ਕਾਫੀ ਜ਼ਿਆਦਾ ਠੀਕ ਹੋਇਆ, ਕਿਉਂਕਿ ਗਾਰਬੇਜ ਲਿਫਟਿੰਗ ਦਾ ਜਿਹੜੀ ਪੁਰਾਣੀ ਕੰਪਨੀ ਸੀ ਉਹਦਾ ਟੈਂਡਰ ਜਿਹੜਾ ਉਹ ਰੱਦ ਵੀ ਕੀਤਾ, ਕਿਉਂਕਿ ਨਵੀਆਂ ਗੱਡੀਆਂ ਵੀ ਪਰਚੇਜ਼ ਕੀਤੀਆਂ ਕਾਰਪੋਰੇਸ਼ਨ ਨੇ ਤੇ ਬੰਦੇ ਵੀ ਨਵੇਂ ਜਿਹੜੇ ਉਹ ਰੱਖੇ ਆ ਲਿਫਟਿੰਗ ਵਾਸਤੇ। ਸੋ ਕੂੜੇ ਦੀ ਲਿਫਟਿੰਗ ਦਾ ਕੰਮ ਚੱਲ ਪਿਆ, ਸੀਵਰੇਜ ਵੀ ਠੀਕ ਨਜ਼ਰ ਆ ਰਿਹਾ, ਪਾਣੀ ਵਾਸਤੇ ਕੰਮ ਚੱਲਦਾ ਪਿਆ। ਉਹ ਵੀ ਕੁਝ ਜਿਹੜੀਆਂ ਛੋਟੀਆਂ ਮੋਟੀਆਂ ਪ੍ਰੋਬਲਮ ਹੈਗੀਆਂ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਉਹ 100% ਹੱਲ ਕਰਕੇ ਛੱਡਾਂਗੇ ਜੀ।
ਕੋਈ ਟਿਊਬਵੈੱਲ ਵੀ ਨਵੇਂ ਆਰਡਰ ਦਿੱਤੇ ਗਏ।
ਚਾਰ ਟਿਊਬਵੈੱਲ ਜਿਹੜੇ ਨਵੇਂ ਕਨੈਕਸ਼ਨ, ਉਹ ਟੈਂਡਰ ਹੋ ਗਏ ਨੇ। ਅੱਜ ਦੋ ਦਾ ਉਦਘਾਟਨ ਅੱਜ ਵੀ ਕਰ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਪਾਣੀ ਦੀ ਦਿੱਕਤ ਆ, ਪਾਣੀ ਦੀ ਕਿੱਲਤ ਆ, ਉੱਥੇ ਅਸੀਂ ਇਹ ਪ੍ਰੋਜੈਕਟ ਜਿਹੜੇ ਉਹ ਲੈ ਕੇ ਜਾਵਾਂਗੇ।
ਜਦੋਂ ਨਗਰ ਨਿਗਮ ਦਫ਼ਤਰ ਤੁਸੀਂ ਪਹੁੰਚੇ ਹੋ, ਇੱਥੇ ਮੀਟਿੰਗ ਕੀਤੀ ਤੁਸੀਂ ਅਧਿਕਾਰੀਆਂ ਨਾਲ, ਤਾਂ ਉਦੋਂ ਲੱਗਦਾ ਵੀ ਸਭ ਕੁਝ ਠੀਕ ਹੈ, ਪਰ ਜਦੋਂ ਤੁਹਾਡੇ ਦਫ਼ਤਰ ਲੋਕਾਂ ਦੀ ਲਾਈਨ ਲੱਗਦੀ ਹੈ, ਉਦੋਂ ਲੱਗਦਾ ਵੀ ਸਭ ਕੁਝ ਖਰਾਬ ਹੈ।
ਵੇਖੋ ਜੀ, ਜ਼ਰੂਰੀ ਨਹੀਂ ਕਿ ਸਾਰੇ ਲੋਕ ਕੰਪਲੇਂਟਾਂ ਲੈ ਕੇ ਹੀ ਆਉਂਦੇ ਆ, ਕੁਝ ਧੰਨਵਾਦ ਕਰਨ ਵੀ ਆਉਂਦੇ ਆ। ਐਡੀ ਕੋਈ ਗੱਲ ਨਹੀਂ ਕਿ ਕੰਪਲੇਂਟ ਵਾਲਿਆਂ ਦੀ ਹੀ ਲਾਈਨ ਲੱਗੀ ਹੋਵੇ, ਕਿਉਂਕਿ ਕੁਝ ਲੋਕੀ ਕੰਮ ਕਰਾਉਣ ਆਉਂਦੇ ਆ, ਕੁਝ ਲੋਕੀ ਕੰਮ ਦੱਸਣ ਆਉਂਦੇ ਆ, ਕੁਝ ਲੋਕ ਧੰਨਵਾਦ ਕਰਨ ਵੀ ਆਉਂਦੇ ਆ ਕਿ ਅਸੀਂ ਕੰਪਲੇਂਟ ਲਿਖਾਈ ਸੀ ਲੇਕਿਨ ਸਾਡੀ ਰਿਜ਼ੋਲਵ ਹੋ ਗਈ ਹੈ। ਤੇ ਇਸ ਕਰਕੇ ਦੁਨੀਆ ਦੇ ਵਿੱਚ ਬੈਠੇ ਆ, ਜੇ ਲੋਕਾਂ 'ਚ ਬੈਠੇ ਆ ਤਾਂ ਲੋਕਾਂ ਦੀਆਂ ਕੰਪਲੇਂਟਾਂ ਸੁਣਨੀਆਂ ਸਾਡਾ ਰਾਈਟ ਵੀ ਹੈ, ਸਾਡਾ ਕੰਮ ਵੀ ਹੈ, ਸਾਡੀ ਡਿਊਟੀ ਵੀ ਹੈ ਤੇ ਸੋਲਵ ਕਰਨਾ ਵੀ ਸਾਡੀ ਡਿਊਟੀ ਹੈ।
ਕਿਤੇ ਨਾ ਸਮਝਦੇ ਨਹੀਂ ਵੀ ਐਮਸੀ ਇਲੈਕਸ਼ਨ ਹੋਏ ਹੁੰਦੇ, ਕੌਂਸਲਰ ਹੁੰਦੇ ਨਾਲ ਤੇ ਤੁਹਾਡੇ ਨਾਲ ਬਾਹਾਂ ਬੰਨ੍ਹ ਕੇ ਕੰਮ ਕਰਦੇ ਹੋ ਵੀ।
ਬਿਲਕੁਲ ਜੀ, ਤਿਆਰੀ ਹੈ। ਹੁਣ ਪੰਜਾਬ ਸਰਕਾਰ ਨੂੰ ਜਿਹੜਾ ਨੋਟੀਫਿਕੇਸ਼ਨ ਹੀ ਜਾਰੀ ਹੋਣਾ, ਬਾਕੀ ਤਾਂ ਵੋਟਾਂ ਦੀ ਸੁਧਾਈ ਦਾ ਕੰਮ ਚੱਲਦਾ ਪਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਹੋਰ ਵੀ ਪ੍ਰੋਸੈਸ ਹੈਗੇ ਆ, ਉਹ ਪਾਸ ਕਰਨ ਤੋਂ ਬਾਅਦ ਸਾਰਾ ਜਿਹੜਾ ਪ੍ਰੋਸੈਸ ਆ ਇਲੈਕਸ਼ਨ ਦਾ, ਕਾਰਪੋਰੇਸ਼ਨ ਇਲੈਕਸ਼ਨ ਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਚਾਲੂ ਰਹੂਗਾ।
ਬਹੁਤ ਵੱਡਾ ਫਤਵਾ ਦਿੱਤਾ ਸੀ ਲੋਕਾਂ ਨੇ 2022 ਵਿੱਚ, 92 ਸੀਟਾਂ ਤੇ ਜਿਤਾਇਆ ਸੀਗਾ, ਤੇ ਸਮਝਦੇ ਐਮਸੀ ਇਲੈਕਸ਼ਨ ਵਿੱਚ ਵੀ ਮੇਅਰ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਬਣਨਗੇ?
ਬਿਲਕੁਲ ਜੀ, ਟੋਟਲ 85, 85 ਦੀਆਂ 85 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਜਿੱਤੇਗੀ ਤੇ ਮੇਅਰ ਵੀ ਆਮ ਆਦਮੀ ਪਾਰਟੀ ਦਾ ਅੰਮ੍ਰਿਤਸਰ ਦੇ ਵਿੱਚ ਬਣੇਗਾ।
ਲੋਕਾਂ ਨੂੰ ਕੀ ਖਾਸ ਆਸ਼ਵਾਸਨ ਦੇਣਾ ਚਾਹੋਗੇ ਜੀ?
ਆਸ਼ਵਾਸਨ ਤਾਂ ਇਹੀ ਮੈਂ ਦਊਂਗਾ, ਮੈਂ ਇਹੀ ਕਹੂੰਗਾ ਕਿ ਵੇਖੋ, ਜੇ ਆਪਾਂ ਪਿਛਲੇ 10 ਸਾਲਾਂ ਦੀਆਂ ਵਿਕਾਸ ਦੀ ਗੱਲ ਕਰੀਏ ਤੇ ਸਾਡੀ ਆਮ ਆਦਮੀ ਪਾਰਟੀ ਦੀ 2.5 ਸਾਲਾਂ ਦੀ ਸਰਕਾਰ ਦੀ ਗੱਲ ਕਰੀਏ ਤਾਂ 100% ਜਿਹੜੇ ਕੰਮ ਉਹ ਅਸੀਂ 2.5 ਸਾਲਾਂ 'ਚ ਕਰਕੇ ਵਿਖਾਏ, ਜਿਹੜੀਆਂ ਪਿਛਲੀਆਂ 10 ਸਾਲਾਂ ਦੀਆਂ ਸਰਕਾਰਾਂ ਨੇ ਨਹੀਂ ਕੀਤੇ।
ਕਿਉਂਕਿ ਲੋਕ ਤਾਂ ਵਿਕਾਸ ਹੀ ਚਾਹੁੰਦੇ ਆ ਜੀ, ਡਿਵੈਲਪਮੈਂਟ।
ਸੋ ਬਹੁਤ ਵੱਡਾ ਮੈਂਡੇਟ ਸੀ ਸਾਡੇ ਸਾਹਮਣੇ ਜਦੋਂ ਸਾਨੂੰ ਦਿੱਤਾ, ਆਪਾਂ ਜਿਹੜਾ ਟਾਰਗੇਟ ਸੀ ਉਹ ਵੀ ਪੂਰਾ ਕੀਤਾ ਤੇ ਹੁਣ ਜਿਹੜੀਆਂ ਕੁਝ ਕੰਮ ਰਹਿ ਗਏ ਆ 25-30%, ਉਹ ਵੀ ਆਉਣ ਵਾਲੇ ਦਿਨਾਂ ਵਿੱਚ ਪੂਰੇ ਕਰਾਂਗੇ।
ਕਹਿਣ ਦਾ ਮਤਲਬ ਕਿ ਉਹ ਮੈਂਡੇਟ ਬਰਕਰਾਰ ਰੱਖਿਆ ਜਾਏਗਾ ਜੀ?
ਮੈਂਡੇਟ ਬਰਕਰਾਰ ਰੱਖਾਂਗੇ, ਮੇਅਰ ਆਮ ਆਦਮੀ ਪਾਰਟੀ ਦਾ ਅੰਮ੍ਰਿਤਸਰ 'ਚੋਂ ਬਣੇਗਾ।
ਤੇ ਬਿਲਕੁਲ ਜੀ, ਇਹ ਨੇ ਡਾਕਟਰ ਜਸਬੀਰ ਸਿੰਘ ਸੰਧੂ, ਜਿਹੜੇ ਕਿ ਹਲਕਾ ਪੱਛਮੀ ਦੇ ਵਿਧਾਇਕ ਨੇ। ਅੱਜ ਉਹਨਾਂ ਨੇ ਮੀਟਿੰਗ ਕੀਤੀ ਹੈ ਕਮਿਸ਼ਨਰ ਕਾਰਪੋਰੇਸ਼ਨ ਤੇ ਨਾਲ ਅਮਲੇ ਨਾਲ, ਕਿਉਂਕਿ ਜੋ ਵੀ ਦਿੱਕਤਾਂ ਨੇ, ਜੋ ਵੀ ਪਰੇਸ਼ਾਨੀ ਨੇ, ਜੋ ਵੀ ਵਿਕਾਸ ਦੇ ਕੰਮ ਹੋਣੇ ਨੇ, ਅੱਜ ਉਹਨਾਂ ਵੱਲੋਂ ਇਸ ਮੀਟਿੰਗ ਵਿੱਚ ਜਿਹੜੇ ਕਿ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਵੀ ਛੇਤੀ ਤੋਂ ਛੇਤੀ ਜਿਹੜੇ ਕਿ ਵਿਧਾਨ ਸਭਾ ਹਲਕਾ ਪੱਛਮੀ ਦੇ ਕੰਮ ਜਿਹੜੇ ਕਿ ਉਹ ਕਰਵਾਏ ਜਾਣ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਜੋ ਲੋਕਾਂ ਨੇ ਵਿਧਾਨ ਸਭਾ ਵਿੱਚ ਚੋਣਾਂ ਵਿੱਚ ਜਿਹੜਾ 2022 ਵਿੱਚ ਫਤਵਾ ਦਿੱਤਾ ਸੀਗਾ ਆਮ ਆਦਮੀ ਪਾਰਟੀ ਨੂੰ, ਉਸੇ ਤਰ੍ਹਾਂ ਹੀ ਲੋਕ ਜਿਹੜੇ ਨੇ ਇਸ ਵਾਰ ਜੋ ਐਮਸੀ ਇਲੈਕਸ਼ਨਸ ਹੋਣਗੀਆਂ ਤਾਂ ਐਮਸੀ ਇਲੈਕਸ਼ਨ ਵਿੱਚ ਵੀ ਜਿਹੜਾ ਮੇਅਰ ਹੈ ਉਹ ਅੰਮ੍ਰਿਤਸਰ ਦਾ ਆਮ ਆਦਮੀ ਪਾਰਟੀ ਦਾ ਹੀ ਬਣੇਗਾ। ਅਜਿਹਾ ਦਾਅਵਾ ਜਿਹੜਾ ਕਿ ਕਰਦੇ ਹੋਏ ਵਿਖਾਈ ਦੇ ਰਹੇ ਨੇ ਡਾਕਟਰ ਜਸਬੀਰ ਸਿੰਘ ਸੰਧੂ, ਜਿਹੜੇ ਕਿ ਹਲਕਾ ਪੱਛਮੀ ਦੇ ਵਿਧਾਇਕ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.